ਦੇਖ ਸੀਰਤ, ਹੁਣ ਤੂੰ ਮੁੰਡਾ ਤਾਂ ਦੇਖ ਹੀ ਲਿਆ, ਕੋਈ ਹਾਂ ਨਾ ਤਾਂ ਕਰ ਦੇ।
ਹੈਪੀ ਸ਼ੇਰਾ, ਇਹ ਤੂੰ ਕੀ ਪੁੱਛਦਾ ਤੂੰ? ਮੇਰੇ ਨਾਲ ਗੱਲ ਕਰ ਪੁੱਤ ਤੂੰ। ਪੁੱਤ, ਮੈਂ ਮੰਨਦਾ ਤੂੰ ਸਾਡੇ ਭਲੇ ਦੀ ਗੱਲ ਸੋਚਦਾ ਹੈ, ਪਰ ਪੁੱਤ ਅਸੀਂ ਇੰਨੇ ਵੀ ਗਏ ਗੁਜ਼ਰੇ ਨਹੀਂ ਹੈਗੇ। ਆ ਮੇਰੀ ਧੀ ਦੀ ਉਮਰ ਦੇ ਆ ਤੇ ਉਹ ਮੁੰਡੇ ਦੀ ਉਮਰ ਦੇ ਆ। ਕਿੰਨਾ ਫਰਕ ਆ ਪੁੱਤ?
ਚਾਚਾ, ਉਦੋਂ ਤੋਂ ਤੂੰ ਆਪ ਹੀ ਕਹਿੰਦਾ ਸੀਗਾ ਵੀ ਸਾਡੇ ਕੋਲੇ ਕੁਝ ਲੈਣ ਦੇਣ ਨੂੰ ਨਹੀਂ ਹੈਗਾ, ਸਾਨੂੰ ਬਸ ਮੁੰਡਾ ਚਾਹੀਦਾ ਸੀ, ਵਿਆਹ ਕਰਕੇ ਤੋਰਨੀ ਆ। ਮੇਰੀ ਸੁਣ ਗੱਲ, ਤੁਸੀਂ ਵੀ ਲੋੜਵੰਦ ਹੋ ਤੇ ਉਹ ਵੀ ਲੋੜਵੰਦ ਆ, ਉਹਨਾਂ ਦੇ ਵਿਚਾਰਿਆਂ ਦੀ ਰੋਟੀ ਪੱਕਦੀ ਹੋ ਜੂਗੀ। ਹੁਣ ਤੂੰ ਐਂ ਕਹੀ ਜਾਂਦਾ ਵੀ ਉਮਰ ਦਾ ਫਰਕ ਆ।
ਪੁੱਤ, ਮੈਂ ਮੰਨਦਾ ਅਸੀਂ ਲੋੜਵੰਦ ਆ, ਪਰ ਮੇਰੀ ਧੀ ਇੰਨੀ ਵੀ ਗਈ ਗੁਜ਼ਰੀ ਨਹੀਂ ਹੈਗੀ। ਮੈਂ ਖਵਾ ਦੂੰ ਦੋ ਰੋਟੀਆਂ, ਆਪੇ ਵਿਆਹ ਦੂੰ ਕਿਤੇ ਹੋਰ। ਮੇਰੇ ਵੱਲੋਂ ਤਾਂ ਨਾ ਹੀ ਸਮਝ ਵੈਸਾ।
ਹੁਣ ਉਹ ਬਾਹਰ ਖੜੇ ਨੇ, ਮੈਨੂੰ ਐਂ ਦੱਸ ਦੇ ਮੈਂ ਉਹਨਾਂ ਨੂੰ ਜਾ ਕੇ ਕੀ ਜਵਾਬ ਦਵਾਂ?
ਬਸ ਕਹਦੇ ਪੁੱਤ ਸਾਡੇ ਵੱਲੋਂ ਨਾ ਆਇਆ।
ਚੱਲ ਮੈਂ ਕਰਦਾ ਗੱਲ ਉਹਨਾਂ ਨਾਲ।
ਸੀਰਤ, ਘਰੇ ਬੁਲਾ ਕੇ ਪੁੱਤ ਬੇਇੱਜ਼ਤੀ ਕਰਦਾ ਇਹ ਤਾਂ।
ਡੈਡੀ, ਜਿਵੇਂ ਤੁਹਾਨੂੰ ਠੀਕ ਲੱਗਦਾ ਨਾ, ਤੁਸੀਂ ਉਵੇਂ ਕਰ ਲਓ, ਮੈਂ ਤਾਂ ਕੁਝ ਵੀ ਨਹੀਂ ਬੋਲਦੀ।
ਬਸ ਪੁੱਤ, ਫਿਰ ਮੈਂ ਤਾਂ ਨਾ ਕਰਤੀ।
ਕੋਈ ਨਾ ਡੈਡੀ।
ਕੀ ਗੱਲ ਕਹਿੰਦੇ ਨੇ ਪੁੱਤ?
ਕੀ ਕਹਿਣਾ ਬੇਬੇ, ਉਹ ਤਾਂ ਜਵਾਬ ਦੇ ਗਏ ਰਿਸ਼ਤੇ ਨੂੰ।
ਕਿਉਂ ਜਵਾਬ ਕਿਉਂ ਦੇਗੀ? ਕੀ ਗੱਲ ਆ? ਉਹ ਤਾਂ ਕਹਿੰਦੇ ਰਿਸ਼ਤਾ ਕਰਨਾ, ਰਿਸ਼ਤਾ ਕਰਨਾਗਾ। ਸਾਡੇ ਚ ਕਮੀ ਕੀ ਹੈਗੀ? ਮੈਨੂੰ ਐ ਤਾਂ ਦੱਸ।
ਕਮੀ ਤਾਂ ਇਹੀ ਹੈ ਬੇਬੇ, ਉਹ ਕਹਿੰਦੇ ਮੁੰਡੇ ਦੀ ਉਮਰ ਵੱਡੀ ਆ ਤੇ ਸਾਡੀ ਕੁੜੀ ਹਜੇ ਜਵਾਕੜੀ ਆ।
ਲੈ, ਉਮਰ ਵੱਡੀ ਐ ਇਹਦੀ? ਕਿੱਥੇ ਵੱਡੀ ਹੈਗੀ? ਉਮਰ ਤਾਂ ਲੁਕਾਉਂਦੇ ਸੀ, ਉਮਰ ਤਾਂ ਸੱਚ ਦੱਸੇਗਾ।
ਨਾਲੇ ਹੈਪੀ, ਆਪਾਂ ਕੋਈ ਝੂਠ ਸਵਾਨ ਬੋਲਿਆ ਉਹਨਾਂ ਨੂੰ? ਤੂੰ ਆਪ ਹੀ ਤਾਂ ਕਹਿੰਦੀ ਯਾਰ ਵੀ ਉਹ ਤਾਂ ਤਰਸਦੇ ਨੇ ਰਿਸ਼ਤਾ ਕਰਨ ਨੂੰ। ਹੁਣ ਜੇ ਅਸੀਂ ਤੇਰੇ ਘਰੇ ਆ ਗਏ, ਹੁਣ ਤੂੰ ਕਹਿੰਦਾ ਜਵਾਬ ਹੈ ਉਹਨਾਂ ਦਾ।
ਬਈ ਜਵਾਬ ਹੁਣ ਅਗਲੇ ਨੇ ਦੇਤਾ, ਹੁਣ ਮੈਂ ਦੱਸ ਕੀ ਕਰਾਂ? ਮੈਂ ਤੁਹਾਨੂੰ ਇੱਕ ਸਲਾਹ ਦਵਾਂ?
ਹਾਂ।
ਤੁਸੀਂ ਆਪਣੇ ਲਾਡੀ ਦਾ ਰਿਸ਼ਤਾ ਲੈ ਲਓ ਚੁੱਪ ਕਰਕੇ।
ਲੈ।
ਕੁੜੀ ਵਧੀਆ, ਪਰਿਵਾਰ ਵਧੀਆ।
ਹੈ ਬੌਲਾ ਨਾ ਹੋਵੇ, ਕੀ ਗੱਲ ਆ? ਮੇਰੇ ਪੁੱਤ 'ਚ ਕੀ ਬਾਹਲੀ ਕਮੀ ਆਗੀ? ਕਿਉਂ ਵੱਡੇ ਨੂੰ ਛੱਡ ਕੇ ਛੋਟੇ ਦਾ ਕਿਵੇਂ ਲੈਣਾ?
ਉਹ ਬੇਬੇ, ਤੂੰ ਵੀ ਗੱਲ ਸਮਝਣ ਦੀ ਕੋਸ਼ਿਸ਼ ਕਰ।
ਬੇ ਤੂੰ ਚੁੱਪ ਕਰ ਦਿਆ ਕਰ।
ਉਹ ਬੇਬੇ, ਇੰਨਾ ਉੱਚੀ ਬੋਲਣ ਦੀ ਕੀ ਲੋੜ ਹੈ? ਨਾਲੇ ਆਹ ਨਖਰੇ ਤਾਂ ਤਾਂ ਚੱਲਦੇ ਜੇ ਚੰਗੀ ਜ਼ਮੀਨ ਹੁੰਦੀ। ਡੂਢ ਕਿੱਲਾ ਤਾਂ ਆਉਂਦਾ ਦੋਏ ਭਾਈਆਂ ਨੂੰ। ਜੇ ਰਿਸ਼ਤਾ ਲਾਡੀ ਨੂੰ ਵੀ ਹੁੰਦਾ ਤਾਂ ਬਹੁਤ ਵਧੀਆ ਰਹਾਂਗੇ।
ਪਰ ਪੁੱਤ।
ਉਹ ਬੇਬੇ, ਪਰਪੁਰ ਕੁਛ ਨਹੀਂ, ਮੈਂ ਕਰਦਾ ਲਾਡੀ ਨੂੰ ਫੋਨ, ਬੁਲਾਉਣਾ। ਘੱਟੋ ਘੱਟ ਰੋਟੀ ਤਾਂ ਪੱਕਦੀ ਹੋਊਗੀ ਘਰੇ, ਗੋਡਿਆਂ ਤੋਂ ਤੇਥੋਂ ਹੀ ਤੁਰਿਆ ਜਾਂਦਾ। ਹੈਲੋ ਲਾਡੀ, ਤੂੰ ਐਂ ਕਰ, ਛੇਤੀ ਕਰਕੇ ਕਿਰਾ ਹੈਪੀ ਦੇ ਘਰੇ ਪਹੁੰਚ। ਹਾਂ ਹਾਂ, ਜ਼ਰੂਰੀ ਹੈ। ਆਉਂਦਾ ਲਾਡੀ।
ਠੀਕ ਹੈ ਬਈ।
ਬੇ ਮੈਨੂੰ ਤਾਂ ਇਹ ਸੀ ਵੀ ਤੇਰਾ ਹੋ ਜੂ ਪਹਿਲਾਂ।
ਹੈਪੀ।
ਆ ਜਾ, ਆ ਜਾ ਲਾਡੀ।
ਬਾਈ, ਤੁਸੀਂ ਇੱਥੇ ਸਾਰੇ ਕਿਵੇਂ?
ਹਾਂ ਦੇਖ ਛੋਟੇ ਭਾਈ, ਅ, ਰਿਸ਼ਤੇ ਦੀ ਗੱਲ ਕਰਨ ਆਏ ਸੀਗੇ, ਉਹਨਾਂ ਨੇ ਹਾਂ ਕਰਤੀ ਤੇਰੇ ਵਾਸਤੇ। ਤੂੰ ਚੱਲ ਕੇ ਅੰਦਰ ਕੁੜੀ ਦੇਖ।
ਮੇਰੇ ਵਾਸਤੇ ਬਾਈ?
ਉਹ
ਲਾਡੀ, ਤੂੰ ਬਾਹਲੀਆਂ ਗੱਲਾਂ ਨਾ ਮਾਰ।
ਬਾਈ, ਤੁਸੀਂ ਵੱਡੇ ਹੋ।
ਉਹ ਤੂੰ ਮੇਰੇ ਨਾਲ ਚੱਲ ਇੱਕ ਵਾਰ, ਆ ਜਾ।
ਸੀਰਤ ਪੁੱਤ, ਤੂੰ ਜਮਾ ਨਾ ਘਬਰਾ, ਆ ਤੇਰਾ ਬਾਪੂ ਹੈਗਾ ਨਾ, ਫਿਕਰ ਨਾ ਕਰ, ਮੈਂ ਜਮਾ ਗਲਤ ਨਹੀਂ ਹੋਣ ਦਿੰਦਾ ਹੈਗਾ। ਆ ਬਚੋਲਿਆਂ ਦਾ ਕੀ ਹੈ, ਐਵੇਂ ਭਕਾਈ ਮਾਰਦੇ ਰਹਿੰਦੇ ਨੇ।
ਕੋਈ ਨਾ ਡੈਡੀ।
ਆਹੋ।
ਚਾਚਾ, ਲੈ ਆ ਤੇਰਾ ਉਮਰ ਵਾਲਾ ਲਾਂਭਾ ਵੀ ਦੂਰ ਕਰਤਾ। ਉਹ ਕਹਿੰਦੇ ਅਸੀਂ ਆ ਛੋਟੇ ਮੁੰਡੇ ਦਾ ਰਿਸ਼ਤਾ ਲੈ ਲਾਂਗੇ, ਨਾਲੇ ਇਹ ਤਾਂ ਦੋਨੇ ਹਾਣ ਪ੍ਰਵਾਨ ਹੀ ਨੇ।
ਬਸ ਠੀਕ ਹੈ ਹੈਪੀ ਪੁੱਤ, ਹੋਰ ਆਪਾਂ ਨੂੰ ਕੀ ਚਾਹੀਦਾ ਫਿਰ?
ਹਾਂ, ਤੇ ਅੱਜ ਆਪਾਂ ਕਰਦੇ ਆਂ ਬਾਹਰ ਗੱਲਾਂ।
ਆਇਆ ਸੀਰਤ ਮੈਂ ਪੁੱਤ।
ਹਾਂ।
ਓ ਯਾਰ ਆ ਜਾ, ਰੋਕਾ ਤੋਂ ਗਿਆ ਤੂੰ?
ਯਾਰ ਕਮਲ, ਆ ਕਹੀ ਜੀ ਅਜੀਬ ਜੀ ਜਗ੍ਹਾ ਤੇ ਲੈ ਆਇਆ ਯਾਰ ਤੂੰ।
ਓਏ ਅਜੀਬ ਜਗ੍ਹਾ ਨਹੀਂ ਹੈਗੀ, ਇਹ ਤਾਂ ਜੰਨਤ ਆ ਜੰਨਤ, ਦੇਖੀ ਨਜ਼ਾਰੇ ਆਉਂਦੇ।
ਉਹ ਯਾਰ ਛੱਡ ਪਰਾਂ, ਮੈਂ ਕਹਿੰਦਾ ਮੁੜ ਚੱਲਦੇ ਆਂ।
ਉਹ ਕਾਹਨੂੰ ਮੁੜਦਾ, ਮੇਰੀ ਗੱਲ ਸੁਣ, ਇੱਕੇ ਜ਼ਿੰਦਗੀ ਮਿਲੀ ਆ ਯਾਰ, ਜੇ ਇਹਦੇ ਵਿੱਚ ਨਜ਼ਾਰੇ ਨਹੀਂ ਲਵਾਂਗੇ ਤਾਂ ਫਿਰ ਕਦੋਂ ਲਵਾਂਗੇ? ਨਾਲੇ ਗੱਲ ਸੁਣ, ਮੈਂ ਤਾਂ ਬਹੁਤ ਵਾਰੀ ਆਇਆ ਇੱਥੇ, ਤੂੰ ਜਾ ਕੇ ਦੇਖ, ਕੁੜੀ ਬਹੁਤ ਸੋਹਣੀ ਆ ਓਏ।
ਓ ਯਾਰ ਮੇਰੀ ਗੱਲ ਸੁਣ, ਤੂੰ ਆਇਆ ਨਾ, ਤੂੰ ਹੀ ਚੱਲ ਜਾ, ਮੈਂ ਬਾਹਰ ਖੜਾ।
ਉਹ ਮੈਂ ਕਾਹਨੂੰ ਚੱਲ ਜਾ ਯਾਰ, ਤੂੰ ਜਾ ਯਾਰ।
ਓ ਯਾਰ ਤੂੰ ਕਮਲ।
ਉਹ ਆ ਜਾ ਯਾਰ।
ਓਏ ਆ ਜਾ ਕੰਬਲ, ਕੀ ਗੱਲ ਬੋਰਾ ਘਬਰਾਇਆ ਜਿਹਾ ਲੱਗਦਾ?
ਉਹ ਬਾਈ, ਤੁਹਾਡੇ ਹੁੰਦੇ ਕਾਹਦੀ ਘਬਰਾਹਟ ਆ ਗਈ? ਇਹ ਤਾਂ ਮੇਰਾ ਦੋਸਤ ਆ ਯਾਰ ਪੱਕਾ, ਇਹਨੂੰ ਲੈ ਕੇ ਆਇਆ, ਪਹਿਲੀ ਵਾਰੀ ਆਇਆ, ਪਤੰਦਰ ਨਾ ਨੁੱਕਰ ਜੇ ਕਰੀ ਗਿਆ, ਮੈਂ ਧੱਕੇ ਨਾਲ ਵਾੜਤਾ ਅੰਦਰ।
ਅੱਛਾ, ਪਹਿਲੀ ਵਾਰ ਆਇਆ, ਦੂਜੀ ਵਾਰ ਵੀ ਆਊਗਾ। ਬੰਦਾ ਲੱਗਦਾ ਕਾਲਜ ਵਾਲਾ ਲੱਗਦਾ।
ਹਾਂ ਬਾਈ ਵਧੀਆ।
ਨਾਲੇ ਤੈਨੂੰ ਪਤਾ ਇੱਥੇ ਆਪਣੇ ਚਿੜੀ ਵੀ ਨਹੀਂ ਪਰ ਮਾਰ ਸਕਦੀ, ਇਹ ਆਪਣਾ ਅੱਡਾ ਹੈ ਆਪਣਾ।
ਉਹ ਤਾਂ ਬਾਈ ਮੈਨੂੰ ਪਤਾ, ਤੁਹਾਡੇ ਹੁੰਦੇ ਮੈਨੂੰ ਕਾਹਦੀ ਫਿਕਰ ਆ ਗਈ।
ਨਾਲੇ ਕੀ ਗੱਲ ਅੱਜ ਕੱਲ ਤੂੰ ਬੜਾ ਘੱਟ ਆਉਣਾ ਕੀਤਾ?
ਉਹ ਬਸ ਬਾਈ, ਕੰਮਾਂ ਕਾਰਾਂ 'ਚ ਉਲਝੇ ਪਏ ਆਂਗੇ।
ਇਹ ਕੰਮ ਕਰਨੀ ਹੈ।
ਉਹ ਬਾਈ ਹਾਂ ਹੂਟਰ, ਪੁਲਿਸ ਆ ਗਈ ਬਾਈ ਯਾਰ, ਮੈਂ ਤਾਂ ਲੈ ਕੇ ਜਾਣਾ।
ਤੂੰ ਨਿਕਲ ਨਿਕਲ ਨਿਕਲ, ਤੂੰ ਜਲਦੀ ਨਿਕਲੋ ਤੁਸੀਂ ਦੋਵੇਂ।
ਲਾਡੀ, ਹੋ ਯਾਰ ਭੱਜ ਛੇਤੀ ਆ ਜਾ।
ਕੀ ਹੋ ਗਿਆ?
ਹੋ ਯਾਰ ਪੁਲਿਸ ਆ ਗਈ।
ਪੁਲਿਸ! ਸੀਰਤ, ਤੇਰੇ ਕੋਲ ਆਹੀ ਮੌਕਾ, ਨਿਕਲ ਜਾ ਇੱਥੋਂ।
ਬਸ ਚਾਚਾ, ਮੈਨੂੰ ਤਾਂ ਇਹੀ ਸੀ ਵੀ ਜੇ ਹੁਣ ਗੱਲ ਤੁਰੀ ਆ ਤਾਂ ਗੱਲ ਸਿਰੇ ਲੱਗ ਜੇ।
ਬਸ ਠੀਕ ਹੈ ਹੈਪੀ ਸ਼ੇਰਾ। ਭੈਣ ਜੀ, ਹੈਪੀ ਨੇ ਤੁਹਾਨੂੰ ਦੱਸ ਹੀ ਦਿੱਤਾ ਹੋਣਾ, ਮੈਂ ਕੋਈ ਜ਼ਿਆਦਾ ਲੈਣ ਦੇਣ ਤੱਕ ਦੇ ਨਹੀਂ ਸਕਦਾ ਹੈਗਾ ਜੀ। ਹੈਂ।
ਨਾ ਨਾ ਜੀ, ਦੇਖਾ ਸਾਨੂੰ ਤਾਂ ਕਾਸੇ ਦੀ ਲੋੜ ਨਹੀਂ, ਜਿਹਨੇ ਧੀ ਦੇ ਤੇ ਸਭ ਕੁਛ ਦੇਤਾ।
ਅੱਛਾ, ਚੁੰਨੀ ਚੜਾ ਲਿਆ ਮੱਗੀ।
ਹਾਂਜੀ ਹਾਂ, ਸਾਡੀ ਹਾਂ ਹੈ ਜੀ। ਚੰਗਾ ਦਿਨ ਦੇਖ ਕੇ ਆਪਾਂ ਵਿਆਹ ਦੀ ਤਰੀਕ ਰੱਖ ਲੈਂਦੇ ਹਾਂ, ਠੀਕ ਹੈ ਜੀ?
ਬਾ ਠੀਕ ਹੈ, ਠੀਕ ਹੈ ਜੀ,
ਬਸ ਠੀਕ ਆ ਚਾਚਾ, ਹੁਣ ਤੁਸੀਂ ਫਿਰ ਕਰੋ ਵਿਆਹ ਦੀਆਂ ਤਿਆਰੀਆਂ ਹੈ।
ਠੀਕ ਹੈ ਸ਼ੇਰਾ, ਠੀਕ ਆ,
ਹਾਂ ਹਾਂ
ਚੱਲੀਏ ਵੀ, ਆ ਜਾਓ ਬੇਬੇ। ਚੰਗਾ ਹੈਪੀ ਫਿਰ ਹੈ।
ਹਾਂ, ਠੀਕ ਹੈ ਬਾਈ, ਠੀਕ ਹੈ,
ਚੰਗਾ ਜੀ, ਸਤਿ ਸ਼੍ਰੀ ਅਕਾਲ ਜੀ।
ਠੀਕ ਹੈ, ਠੀਕ ਹੈ, ਠੀਕ
ਮਿਲ।
ਆ ਲਾਡੀ।
ਠੀਕ ਹੈ ਪੁੱਤਰਾ।
ਓਏ ਕੀ ਹਾਲ ਨੇ ਲਾਡੀ, ਕਿਵੇਂ ਓਏ? ਅੱਜ ਕੱਲ ਕਿੱਧਰ ਰਹਿਣਾ, ਦਿਖਦਾ ਹੀ ਨਹੀਂ ਹੈਗਾ। ਓਏ ਲਾਡੀ, ਕਿਹੜੇ ਖਿਆਲਾਂ 'ਚ ਖੋਇਆ ਓਏ?
ਉਹ ਕੀ ਦੱਸਾਂ ਯਾਰ ਕਮਲ, ਮੰਗਣੀ ਹੋ ਗਈ ਮੇਰੀ।
ਅੱਛਾ ਯਾਰ, ਫਿਰ ਤਾਂ ਖੁਸ਼ੀ ਵਾਲੀ ਗੱਲ ਆ ਯਾਰ, ਮੇਰਾ ਯਾਰ ਵਿਆਹਿਆ ਜਾਊਗਾ।
ਉਹ ਕਾਹਦੀ ਖੁਸ਼ੀ ਵਾਲੀ ਗੱਲ ਯਾਰ, ਪਤਾ ਮੰਗਣੀ ਕਿਹਦੇ ਨਾਲ ਹੋਈ ਹੈ?
ਕਿਹਦੇ ਨਾਲ ਹੋਈ ਆ?
ਉਹ ਯਾਰ ਆਪਾਂ ਇੱਕ ਦਿਨ ਉਹ ਬਦਨਾਮ ਜੀ ਜਗ੍ਹਾ ਤੇ ਨਹੀਂ ਗਏ ਸੀ, ਉੱਥੇ ਕੁੜੀ ਸੀ ਯਾਰ। ਜਦੋਂ ਅੱਜ ਮੈਂ ਰਿਸ਼ਤੇ ਵਾਲਿਆਂ ਨੂੰ ਦੇਖਿਆ, ਉਹ ਕੁੜੀ ਉਹੀ ਹੈ ਜਿਹਦੇ ਨਾਲ ਮੇਰੀ ਮੰਗਣੀ ਹੋਈ ਹੈ।
ਅੱਛਾ ਯਾਰ, ਉਹ ਤਾਂ ਕੋਠੇ ਵਾਲੀ ਨਾਲ ਹੋਈ ਆ ਤੇਰੀ ਮੰਗਣੀ ਯਾਰ। ਤੂੰ ਫਿਰ ਬਾਈ ਹੋਰਾਂ ਨਾਲ ਗੱਲ ਕਰਨਾ।
ਉਹ ਯਾਰ ਬਾਈ ਹੋਰਾਂ ਨਾਲ ਕੀ ਗੱਲ ਕਰਦਾ, ਬਾਈ ਹੋਰੀ ਕੀ ਕਹਿਣਗੇ ਵੀ ਤੂੰ ਇਦਾਂ ਦੀ ਜਗ੍ਹਾ ਤੇ ਧੱਕੇ ਖਾਂਦਾ ਫਿਰਦਾ।
ਲਾਡੀ, ਗੱਲ ਤਾਂ ਤੇਰੀ ਵੀ ਸਹੀ ਹੈ ਯਾਰ, ਇਹਦੇ ਵਿੱਚ ਆਪਣੀ ਹੀ ਬਦਨਾਮੀ ਆ, ਪਰ ਹੁਣ ਕਰਿਆ ਕੀ ਜਾਵੇ ਯਾਰ?
ਮੈਨੂੰ ਤਾਂ ਆਪ ਸਮਝ ਨਹੀਂ ਆਉਂਦੀ ਯਾਰ, ਕਿਵੇਂ ਕਹਾਂ ਕੀ ਕਰਾਂ, ਵਿਆਹ ਵੀ ਨਹੀਂ ਕਰਾ ਸਕਦਾ ਉਹਦੇ ਨਾਲ ਤਾਂ।
ਵਿਆਹ ਤਾਂ ਨਹੀਂ ਕਰਾ ਸਕਦੇ ਯਾਰ, ਉਹ ਕਿੱਥੇ ਤੇ ਤੂੰ ਕਿੱਥੇ। ਗੱਲ ਸੁਣ ਮੇਰੀ, ਇੱਕ ਆਈਡੀਆ ਹੈਗਾ ਮੇਰੇ ਕੋਲੇ।
ਹੂੰ
ਆਪਾਂ ਉਹ ਕੁੜੀ ਨੂੰ ਮਿਲਦੇ ਆਂ ਤੇ ਉਹਦੇ ਨਾਲ ਮਿਲ ਕੇ ਗੱਲ ਕਰਦੇ ਆਂ। ਉਹਨੂੰ ਕਹਿੰਦੇ ਆ ਜਾ ਕੇ ਵੀ ਤੂੰ ਵਿਆਹ ਨੂੰ ਜਵਾਬ ਦੇ।
ਗੱਲ ਤਾਂ ਤੇਰੀ ਠੀਕ ਆ ਯਾਰ, ਉਸੇ ਨਾਲ ਕਰਨੀ ਪਊ ਗੱਲ। ਇੱਦਾਂ ਦੀ ਕੁੜੀ ਨਾਲ ਵਿਆਹ ਕਰਾਉਣ ਦਾ ਦੂਰ ਦੀ ਗੱਲ ਹੈ, ਹੁਣ ਤਾਂ ਮੇਰਾ ਉਹਨੂੰ ਦੇਖਣ ਨੂੰ ਜੀ ਨਹੀਂ ਕਰਦਾ। ਕੋਈ ਨਹੀਂ, ਧੰਨਵਾਦ ਤਾਂ ਯਾਰ ਆਈਡੀਆ ਦਿੱਤਾ, ਮੈਂ ਆਪੇ ਕਰ ਲੂੰ ਗੱਲ, ਕੋਈ ਨਾ।
ਜਾਇਆ ਚੰਗਾ।
ਲਾਡੀ, ਕਿਹੜੀ ਗੱਲ ਕਰਨ ਵਾਸਤੇ ਤੁਸੀਂ ਬੁਲਾਇਆ ਇੱਥੇ? ਮੈਂ ਨਾ ਐਂ ਕਹਿੰਦੀ ਸੀ, ਵਿਆਹ ਤੋਂ ਪਹਿਲਾਂ ਇੱਦਾਂ ਮਿਲਣਾ ਸਹੀ ਨਹੀਂ ਹੈਗਾ।
ਵਿਆਹ? ਤੈਨੂੰ ਲੱਗਦਾ ਸੀਰਤ ਕਿ ਆਪਣਾ ਵਿਆਹ ਹੋ ਜਾਊਗਾ?
ਹੋ ਜਾਊਗਾ ਤਾਂ ਕੀ ਮਤਲਬ ਆ? ਰਿਸ਼ਤਾ ਪੱਕਾ ਹੋ ਚੁੱਕਿਆ। ਤੁਹਾਡੇ ਕਹਿਣ ਦਾ ਮਤਲਬ ਕੀ ਆ?
ਰਿਸ਼ਤਾ ਪੱਕਾ ਹੋਣ ਦਾ ਮਤਲਬ ਇਹ ਥੋੜ੍ਹੀ ਹੈ ਕਿ ਆਪਣਾ ਵਿਆਹ ਹੋ ਜਾਊ। ਦੇਖ, ਮੈਨੂੰ ਆਪਦੇ ਭਰਾ ਦੀ ਤੇ ਆਪਦੀ ਮਾਂ ਦੀ ਇੱਜ਼ਤ ਬਹੁਤ ਪਿਆਰੀ ਹੈ, ਇਸ ਲਈ ਮੈਂ ਸੋਚਦਾ ਕਿ ਤੂੰ ਆਪੇ ਵਿਆਹ ਨੂੰ ਮਨਾ ਕਰ ਦੇ। ਜੇ ਮੈਂ ਮਨਾ ਕਰੂੰ ਤਾਂ ਤੇਰੇ ਪਿਓ ਨੂੰ ਵੀ ਬੁਰਾ ਲੱਗੂ।
ਪਰ ਮਨਾ ਕਰਨਾ ਕਿਉਂ ਜੇ? ਨਾਲੇ ਮੈਂ ਕਿਉਂ ਮਨਾ ਕਰੂੰਗੀ?
ਸੀਰਤ, ਤੂੰ ਮੇਰੇ ਵੱਲ ਦੇਖ, ਤੈਨੂੰ ਮੈਂ ਦੇਖਿਆ ਦੇਖਿਆ ਨਹੀਂ ਲੱਗਦਾ, ਕਿਉਂਕਿ ਮੈਨੂੰ ਚੰਗੀ ਤਰ੍ਹਾਂ ਯਾਦ ਹੈ ਤੂੰ ਮੈਨੂੰ ਕਿੱਥੇ ਮਿਲੀ ਸੀ, ਤੇ ਫੇਰ ਵੀ ਤੂੰ ਸੋਚਦੀ ਐ ਵੀ ਮੈਂ ਤੇਰੇ ਨਾਲ ਵਿਆਹ ਕਰਾ ਲੂੰ। ਭੁੱਲ ਜਾ ਸੀਰਤ। ਤੇ ਬਾਕੀ ਜੇ ਮੈਂ ਜਵਾਬ ਦੇਊਂਗਾ ਨਾ ਤਾਂ ਮੈਨੂੰ ਤੇਰੇ ਘਰਦਿਆਂ ਨੂੰ ਦੱਸਣਾ ਪੈਣਾ ਕਿ ਸੱਚਾਈ ਕੀ ਸੀ। ਸੋ ਮੈਂ ਚਾਹੁੰਦਾ ਤੂੰ ਆਪ ਹੀ ਜਵਾਬ ਦੇ ਦੇ, ਮੈਂ ਨਹੀਂ ਚਾਹੁੰਦਾ ਕਿ ਤੇਰੀ ਤੇ ਤੇਰੇ ਘਰਦਿਆਂ ਦੀ ਬੇਇੱਜ਼ਤੀ ਹੋਵੇ।
ਪਰ ਲਾਡੀ, ਸਭ ਦੀ ਮਜਬੂਰੀ ਹੁੰਦੀ ਆ। ਹਰ ਇੱਕ ਚੀਜ਼ ਦੇ ਨਾ ਦੋ ਪਹਿਲੂ ਹੁੰਦੇ ਆ। ਜਦੋਂ ਤੁਸੀਂ ਮੈਨੂੰ ਦੇਖਿਆ ਸੀ ਪਹਿਲੀ ਵਾਰ, ਮੇਰਾ ਵੀ ਉੱਥੇ ਪਹਿਲਾ ਦਿਨ ਹੀ ਸੀ।
ਸੀਰਤ ਪੁੱਤ, ਸੀਰਤ ਪੁੱਤ, ਸੀਰਤ ਪੁੱਤ, ਤੂੰ ਹਾਲੇ ਤੱਕ ਗਈ ਨਹੀਂ? ਤੇਰੀ ਬੱਸ ਲੰਘ ਜੂਗੀ।
ਡੈਡੀ, ਮੇਰੀ ਬੱਸ ਦੀ ਤੁਸੀਂ ਟੈਨਸ਼ਨ ਨਾ ਲਓ, ਕੋਈ ਨਾ, ਬੱਸ ਦਾ ਮੈਨੂੰ ਪਤਾ ਹੀ ਆ, ਹਲੇ ਪਿਆ ਟਾਈਮ।
ਆਏ,
ਮੈਨੂੰ ਐਂ ਦੱਸੋ, ਦਵਾਈ ਲੈ ਲਈ ਤੁਸੀਂ?
ਉਹ ਦਵਾਈ ਨਹੀਂ ਲੈਤੀ ਪੁੱਤ, ਦਵਾਈਆਂ ਲੈ ਲੈ ਕੇ ਮੈਂ ਅੱਕ ਗਿਆ ਪੁੱਤ।
ਡੈਡੀ, ਜੇ ਦਵਾਈ ਨਾ ਲਓਗੇ ਤਾਂ ਫਿਰ ਠੀਕ ਕਿਵੇਂ ਹੋਵੋਗੇ?
ਆਏ,
ਡਾਕਟਰ ਨੇ ਕਿਹਾ ਨਾ ਵੀ ਦਵਾ- ਦਵਾਈ ਟਾਈਮ ਸਿਰ ਲੈਣੀ ਆ।
ਕੋਈ ਨਾ ਪਤਾ ਡਾਕਟਰ ਦਾ ਕੀ ਆ, ਉਹ ਤਾਂ ਕਹਿੰਦੇ ਹੀ ਰਹਿੰਦੇ ਨੇ, ਹੋ ਜੂਗਾ ਮੈਂ ਠੀਕ, ਕੋਈ ਨਾ।
ਦਵਾਈ ਨਾ ਸਰਾਣੇ ਥੱਲੇ ਪਈ ਆ, ਲੈ ਲਓ ਟਾਈਮ ਨਾਲ। ਮੰਮੀ ਦੇ ਜਾਣ ਤੋਂ ਬਾਅਦ ਤੁਸੀਂ ਹੋ ਮੇਰੇ ਕੋਲ ਇਕੱਲੇ, ਜੇ ਤੁਸੀਂ ਆਪਦਾ ਧਿਆਨ ਹੀ ਨਾ ਰੱਖੋਗੇ ਫਿਰ ਮੈਂ ਕੀ ਕਰੂੰਗੀ?
ਸੀਰਤ ਪੁੱਤ, ਮੈਨੂੰ ਕਿਹੜਾ ਕੋਈ ਹੋਰ ਦੇਖਣ ਨੂੰ ਤੇਥੋਂ ਇਲਾਵਾ? ਮੈਨੂੰ ਤਾਂ ਪੁੱਤ ਆਹੀ ਫਿਕਰ ਆ ਵੀ ਜੇ ਮੈਂ ਚੱਜ ਦਾ ਹੁੰਦਾ, ਕਮਾਂਦਾ ਕੋਈ ਧਰਦਾ ਹੁੰਦਾ, ਤੂੰ ਮੇਰੇ ਸਿਰ ਤੇ ਮੋਚਾ ਮਾਰਦੀ। ਹੁਣ ਮੈਂ ਮੈਂ ਤੇਰੇ ਤੇ ਬੋਝ ਬਣ ਗਿਆ ਪੁੱਤ।
ਡੈਡੀ, ਐਵੇਂ ਦੀਆਂ ਗੱਲਾਂ ਨਹੀਂ ਕਰਦੇ ਹੁੰਦੇ। ਮਾਂ ਬਾਪ ਵੀ ਕਦੇ ਧੀ ਪੁੱਤ ਦੇ ਬੋਝ ਹੁੰਦੇ ਆ। ਆ ਸਾਰੀ ਉਮਰ ਮਾਂ ਬਾਪ ਆਪਦੇ ਬੱਚਿਆਂ ਲਈ ਕਿੰਨਾ ਕੁਝ ਕਰਦੇ ਆ। ਨਾਲੇ ਮੈਨੂੰ ਤਾਂ ਖੁਸ਼ੀ ਹੁੰਦੀ ਆ ਜਦੋਂ ਮੈਂ ਤੁਹਾਡੇ ਪਿੱਛੇ ਕੰਮ ਕਰਨ ਜਾਂਦੀ ਆ, ਫਿਰ ਮੈਨੂੰ ਐਂ ਲੱਗਦਾ ਵੀ ਮੈਂ ਵੀ ਆਪਦੇ ਡੈਡੀ ਲਈ ਕੁਝ ਕਰ ਸਕਦੀ ਆ। ਨਾਲ ਤੁਸੀਂ ਫਿਕਰ ਨਾ ਕਰੋ, ਬਹੁਤ ਛੇਤੀ ਨਾ ਮੈਨੂੰ ਵਧੀਆ ਨੌਕਰੀ ਮਿਲ ਜੂਗੀ।
ਕੰਮ ਕਾਹਦਾ ਪੁੱਤ? ਆ ਚਾਰ ਪੰਜ ਹਜ਼ਾਰ ਪਿੱਛੇ ਸਾਰਾ ਦਿਨ ਸ਼ਹਿਰ 'ਚ ਮਰਦੀ ਆ ਤੇ ਦਿੰਦੇ ਕੀ ਆ? ਹਾਂ, ਚਾਰ ਪੰਜ ਹਜ਼ਾਰ ਰੁਪਈਆ।
ਉਹ ਕੋਈ ਨਾ ਡੈਡੀ, ਸ਼ਹਿਰ ਜਾਣ ਦਾ ਤਾਂ ਇੱਕ ਬਹਾਨਾ ਹੀ ਆ। ਮੈਂ ਨਾ ਸਾਰੀਆਂ ਪੋਸਟਾਂ ਭਰਦੀ ਹੈਗੀ, ਕੋਈ ਨਾ ਕੋਈ ਤਾਂ ਨੌਕਰੀ ਮਿਲ ਹੀ ਜਾਊਗੀ, ਫਿਰ ਦੇਖਿਓ ਆਪਣੇ ਵੀ ਦਿਨ ਬਦਲ ਜਾਣਗੇ।
ਅੱਜ ਮੇਰਾ ਐਕਸੀਡੈਂਟ ਨਾ ਹੋਇਆ ਹੁੰਦਾ ਪੁੱਤ, ਮੈਨੂੰ ਤਾਂ ਐਂ ਲੱਗੀ ਜਾਂਦਾ ਮੈਂ ਤੇਰੇ ਤੇ ਬੋਝ ਹੀ ਬਣ ਗਿਆ ਪੁੱਤ।
ਨਹੀਂ ਡੈਡੀ, ਦੁਬਾਰਾ ਇਹ ਗੱਲ ਨਹੀਂ ਕਹਿਣੀ ਵੀ ਬੋਝ ਬਣ ਗਿਆ। ਤੁਸੀਂ ਤਾਂ ਮੇਰਾ ਸਾਰਾ ਕੁਛ ਹੋ। ਮੇਰੀ ਗੱਲ ਸੁਣੋ, ਹੁਣ ਮੈਂ ਜਾਨੀ ਆ ਤੇ ਦਵਾਈ ਟਾਈਮ ਸਿਰ ਲੈ ਲਿਓ, ਰੋਟੀ ਬਣਾ ਕੇ ਰੱਖ ਗਈ ਮੈਂ।
ਨਾਲੇ ਅੱਜ ਜਦੋਂ ਤੂੰ ਕਹਿੰਦੀ ਆ ਵੀ ਆ ਪੋਸਟਾਂ ਜੀ ਭਰ ਦਿੰਦੀ ਆ, ਪੁੱਤ ਤੇਰਾ ਕੰਮ ਬਣ ਜੂਗਾ ਵਧੀਆ।
ਡੈਡੀ, ਬਣ ਜੂਗਾ, ਰੱਬ ਤੇ ਵਿਸ਼ਵਾਸ ਰੱਖੋ, ਸਾਰਾ ਕੁਝ ਹੋ ਜਾਣਾ। ਚਲ ਮੈਂ ਜਾਨੀ ਆ, ਦਵਾਈ ਟਾਈਮ ਨਾਲ ਲੈ ਲਓ ਤੇ ਰੋਟੀ ਖਾ ਲਿਓ।
ਆਹੋ, ਲੈ ਲੂੰਗਾ ਪੁੱਤ।
ਠੀਕ ਆ।
ਤੇ ਟਾਈਮ ਨਾਲ ਆ ਜੀ ਪੁੱਤ।
ਕੋਈ ਨਾ।
ਆਏ ਆਏ, ਇਹ ਕਮਲੀ ਮੈਥੋਂ ਲੁਕਾਉਂਦੀ ਹੈ ਕਿ ਡੈਡੀ ਕੁਛ ਨਹੀਂ ਹੋਇਆ। ਹੁਣ ਤਾਂ ਐਂ ਆ ਵੀ ਮੈਨੂੰ ਜਿਵੇਂ ਪਤਾ ਹੀ ਨਹੀਂ ਹੈਗਾ। ਡਾਕਟਰ ਨੇ ਮੈਨੂੰ ਸਭ ਦੱਸਤਾ ਕਿ ਮੈਨੂੰ ਦਿਲ ਦੀ ਬਿਮਾਰੀ ਆ। ਉਹ ਸੱਚੇ ਪਾਤਸ਼ਾਹ, ਇੱਕ ਤਾਂ ਤੂੰ ਗਰੀਬੀ ਦੇਤੀ, ਨਾਲ ਏਦਾਂ ਦੀ ਬਿਮਾਰੀਆਂ ਦੇਤੀ ਆ। ਮੇਰੀ ਧੀ ਕੀ ਕੁਛ ਕਰਦੀ ਫਿਰਦੀ ਆ ਮੇਰੇ ਪਿੱਛੇ।
ਹਾਏ ਹਾਏ, ਸਾਰਾ ਦਿਨ ਕੰਮ ਕਰਨਾ ਕਿਹੜਾ ਸੌਖਾ ਪਿਆ। ਡੈਡੀ।
ਸੀਰਤ ਆ ਗਈ ਪੁੱਤ?
ਹਾਂਜੀ ਡੈਡੀ, ਆ ਗਈ।
ਹੋਰ ਪੁੱਤ? ਆਏ ਆ
ਤੁਸੀਂ ਕਿਵੇਂ ਅੰਦਰ ਆ ਗਏ?
ਬਸ ਪੁੱਤ, ਬਾਹਰ ਗਰਮੀ ਜਿਹੀ ਲੱਗਣ ਲੱਗ ਗਈ।
ਅੱਛਾ।
ਮੈਂ ਸੋਚਿਆ ਚਲ ਅੰਦਰ ਪੈਣਾ ਜਾ ਕੇ।
ਆ ਦੇਖੋ, ਮੈਂ ਤੁਹਾਡੇ ਲਈ ਕੀ ਲੈ ਕੇ ਆਈ ਆ।
ਓਏ ਪੁੱਤ, ਅੱਜ ਦੀ ਕੀ ਲੋੜ ਸੀਗੀ? ਕਿਉਂ ਖਨ- ਇੰਨਾ ਖਰਚਾ ਕਰਦੀ ਰਹਿੰਦੀ ਆ?
ਡੈਡੀ, ਆ ਇੱਕ ਹੀ ਪਰਨਾ ਬੰਨੀ ਰੱਖ ਦਿਓਗੇ, ਮੈਂ ਤਾਂ ਲੈ ਕੇ ਆਈ ਆ।
ਕੁਛ ਨਹੀਂ ਪੁੱਤ, ਅੱਗੇ ਘੱਟ ਖਰਚੇ ਹੁੰਦੇ ਨੇ ਮੇਰੀ ਦਵਾਈ ਬੂਟੀ ਤੇ।
ਫਿਰ ਕੀ ਹੋ ਗਿਆ? ਤੁਹਾਡੇ ਲਈ ਤਾਂ ਮੈਂ ਸਾਰਾ ਕੁਝ ਕਰਦੀ ਫਿਰਦੀ ਹੈਗੀ। ਹੁਣ ਜੇ ਤੁਹਾਨੂੰ ਇਹਨਾਂ ਚੀਜ਼ਾਂ ਲੈ ਕੇ ਦਊਂਗੀ, ਫਿਰ ਮੈਂ ਇਹੋ ਜਿਹੇ ਪੈਸਿਆਂ ਦਾ ਕੀ ਕਰਨਾ?
ਆਹੋ ਚੱਲ, ਥੱਕੀ ਆਰੀ ਹੋਏਗੀ, ਜਾਂ ਕੁਛ ਬਣਾ ਲਾ ਰੋਟੀ ਟੁੱਕਾ।
ਹਾਂ, ਬਣਾਉਣੀ ਨਾਲ ਤੁਸੀਂ ਖਾ ਲਿਓ।
ਸੀਰਤ।
ਹਾਂਜੀ।
ਆ ਪੁੱਤ, ਤੇਰਾ ਫੋਨ ਜਾਂ ਵੱਜੀ ਜਾਂਦਾ ਆ, ਦੇਖ ਲੈ ਕਿਹਦਾ।
ਹੈਲੋ।
ਹੈਲੋ ਰਾਜਵੀਰ, ਤੂੰ ਆਉਂਦੀ ਕਿਉਂ ਨਹੀਂ ਆ? ਤੈਨੂੰ ਪਤਾ ਕਿੰਨੀ ਮੁਸ਼ਕਲ ਨਾਲ ਕੰਮ ਦਵਾਇਆ, ਹੁਣ ਤੂੰ ਨਖਰੇ ਕਰਦੀ ਪਈ ਆ।
ਸਰ, ਤੁਸੀਂ ਕੌਣ? ਮੈਂ ਤਾਂ ਸੀਰਤ ਗੱਲ ਕਰ ਰਹੀ ਹਾਂ।
ਅੱਛਾ ਅੱਛਾ, ਸੌਰੀ ਮੈਮ, ਤੁਸੀਂ ਸੀਰਤ ਗੱਲ ਕਰਦੇ ਪਏ ਜੇ?
ਅ, ਹਾਂਜੀ, ਪਰ ਸਰ ਮੈਂ ਵੀ ਆਪਦਾ ਬਾਇਓਡਾਟਾ ਦਿੱਤਾ ਹੋਇਆ ਸੀ ਕੰਮ ਲਈ, ਮੈਨੂੰ ਵੀ ਕੰਮ ਚਾਹੀਦਾ ਹੈਗਾ।
ਅੱਛਾ ਮੈਮ, ਤੁਹਾਨੂੰ ਵੀ ਕੰਮ ਦੀ ਲੋੜ ਆ?
ਅ, ਹਾਂਜੀ।
ਕੋਈ ਗੱਲ ਨਹੀਂ, ਮਿਲ ਜੂਗਾ ਕੰਮ।
ਅ, ਕਿੱਥੋਂ ਬੋਲਦੇ ਹੋ ਜੀ ਤੁਸੀਂ?
ਅਸੀਂ ਤਾਂ ਪਟਿਆਲੇ ਤੋਂ ਬੋਲਦੇ ਪਏ ਆ।
ਠੀਕ ਹੈ ਜੀ, ਤੇ ਕਿੰਨੇ ਕੁ ਪੈਸੇ ਮਿਲਣਗੇ ਕੰਮ ਦੇ?
ਵੈਸੇ ਪੱਚੀ ਤੋਂ ਤੀਹ ਹਜ਼ਾਰ ਰੁਪਈਆ ਬਣ ਜੂਗਾ। ਰਹਿਣਾ ਸਹਿਣਾ ਸਾਡਾ, ਖਾਣ ਪੀਣ ਦਾ ਖਰਚਾ ਵੀ ਸਾਡਾ।
ਅ, ਠੀਕ ਹੈ ਜੀ, ਮੈਂ ਆ ਜਾਊਂਗੀ ਕੰਮ ਤੇ।
ਬਾਕੀ ਕੰਮ ਮਨ ਲਾ ਕੇ ਕਰਨਾ ਪਊਗਾ।
ਅ, ਹਾਂਜੀ ਹਾਂਜੀ, ਕੋਈ ਗੱਲ ਨਹੀਂ। ਮੈਂ ਕਦੋਂ ਤੋਂ ਆਵਾਂ ਸਰ?
ਤੁਸੀਂ ਭਾਵੇਂ ਕੱਲ੍ਹ ਤੋਂ ਆ ਜਾਓ ਮੈਮ।
ਠੀਕ ਹੈ ਸਰ, thank you ਜੀ।
Thank you.
Daddy.
ਹਾਂ ਸੀਰਤ ਪੁੱਤ, ਇੰਨਾ ਖੁਸ਼ ਹੋ ਰਹੀ ਹੈ?
ਕੰਮ ਵਾਲੇ ਕੰਮ ਵਾਲਿਆਂ ਦਾ ਫੋਨ ਸੀ, ਮੈਨੂੰ ਕੰਮ ਮਿਲ ਗਿਆ।
ਅੱਛਾ, ਚੱਲ ਪੁੱਤ, ਇਹ ਤਾਂ ਚੰਗੀ ਗੱਲ ਆ। ਕਿੱਥੇ ਮਿਲਿਆ ਕੰਮ ਪੁੱਤ?
ਡੈਡੀ, ਪਟਿਆਲੇ, ਕਹਿੰਦੇ ਪੱਚੀ ਹਜ਼ਾਰ ਰੁਪਏ ਮਹੀਨਾ ਦੇਵਾਂਗੇ, ਸਾਰਾ ਖਰਚਾ ਪਾਣੀ ਉਹਨਾਂ ਦਾ ਹੋਊਗਾ।
ਐਡੀ ਦੂਰ ਮੈਨੂੰ ਇਕੱਲੇ ਨੂੰ ਛੱਡ ਕੇ ਚਲੇ ਜਾਏਂਗੇ?
ਡੈਡੀ, ਮੇਰਾ ਕਿਹੜਾ ਤੁਹਾਨੂੰ ਛੱਡ ਕੇ ਜਾਣ ਨੂੰ ਜੀ ਕਰਦਾ, ਬਸ ਇੱਕ ਵਾਰੀ ਸੈਟਿੰਗ ਜੀ ਹੋ ਜੇ, ਫਿਰ ਮੈਂ ਤੁਹਾਨੂੰ ਵੀ ਉੱਥੇ ਲੈ ਜਾਊਂਗੀ। ਮਸਾਂ ਤਾਂ ਕੰਮ ਮਿਲੇਗਾ।
ਚੱਲ ਦੇਖ ਲੈ ਪੁੱਤ, ਜਿਵੇਂ ਤੈਨੂੰ ਠੀਕ ਲੱਗਦਾ।
ਡੈਡੀ, ਉਹ ਕਹਿੰਦੇ ਸਾਡੇ ਭਾਵੇਂ ਦੀ ਤਾਂ ਤੁਸੀਂ ਕੱਲ੍ਹ ਤੋਂ ਹੀ ਆ ਜਾਓ। ਮੈਂ ਕਰਦੀ ਪੈਕਿੰਗ ਵਗੈਰਾ ਕਰ ਲੈਣੀ, ਸਵੇਰੇ ਜਲਦੀ ਨਿਕਲ ਜੂੰਗੀ।
ਚੱਲ ਚੰਗਾ,
ਸ਼ੁਕਰ ਹੈ ਮੈਨੂੰ ਕੰਮ ਮਿਲ ਗਿਆ।
ਕਰ ਲਾ ਪੈਕਿੰਗ, ਜੀ ਲਾ ਕੇ ਕੰਮ ਕਰੀ ਪੁੱਤ।
ਚਲ ਪੈਕਿੰਗ ਤਾਂ ਸਾਰੀ ਹੋ ਗਈ, ਸਰ ਨੂੰ ਵੀ ਫੋਨ ਕਰ ਦੂੰਗੀ, ਪਹਿਲਾਂ ਡੈਡੀ ਨੂੰ ਮਿਲਣਾ। ਡੈਡੀ, ਡੈਡੀ,
ਹਾਂ ਸਿਰਤ ਪੁੱਤ।
ਮੈਂ ਕਹਿੰਦੀ ਸੀ ਚੱਲੀ ਆ ਮੈਂ ਫਿਰ।
ਅੱਛਾ ਪੁੱਤ।
ਹਾਂ, ਨਾਲੇ ਤਾਂ ਆਪਦਾ ਧਿਆਨ ਰੱਖਿਓ, ਤੇ ਮੈਂ ਚਾਚੀ ਨੂੰ ਕਹਿਤਾ ਸੀਗਾ ਰੋਟੀ ਨੂੰ, ਉਹ ਕਹਿੰਦੀ ਸੀ ਕੋਈ ਨਾ ਮੈਂ ਬਣਾਇਆ ਕਰੂੰਗੀ ਰੋਟੀ ਤਾਂ।
ਚੱਲ ਪੁੱਤ, ਬਾਲਾ ਚੰਗੀ ਆ ਵਿਚਾਰੀ ਉਹ ਵੀ, ਤੇ ਤੂੰ ਆਪਣਾ ਖਿਆਲ ਰੱਖੀ ਪੁੱਤ।
ਕੋਈ ਨਾ ਡੈਡੀ, ਫਿਕਰ ਨਾ ਕਰੋ। ਡੈਡੀ, ਇੱਕ ਗੱਲ ਕਹਾਂ? ਮੇਰਾ ਸੱਚੀ ਜਾਣ ਨੂੰ ਜੀ ਨਹੀਂ ਕਰ ਰਿਹਾ, ਪਰ ਬਸ ਮਜਬੂਰੀ ਕਰਕੇ ਜਾਣਾ ਪੈ ਰਿਹਾ। ਇੱਕ ਵਾਰੀ ਤੁਹਾਡਾ ਸਾਰਾ ਇਲਾਜ ਜਿਹਾ ਕਰਵਾ ਦਾਂ, ਵਧੀਆ ਜਿਹਾ ਘਰ ਬਣ ਜੇ, ਫਿਰ ਕੰਮ ਕਰਨ ਦੀ ਲੋੜ ਨਹੀਂ ਦੂਰ ਜਾ ਕੇ, ਇੱਥੇ ਹੀ ਕਰ ਲੂੰਗੀ ਜਿੰਨਾ ਸਰੂਗਾ।
ਕਿੰਨਾ ਸੋਚਦੀ ਹੈ ਮੇਰੀ ਧੀ ਮੇਰੇ ਬਾਰੇ। ਪੁੱਤ ਕੋਈ ਨਾ, ਫਿਕਰ ਨਾ ਕਰ ਤੂੰ ਮੇਰਾ, ਮੈਨੂੰ ਕੁਝ ਨਹੀਂ ਹੁੰਦਾ ਹੈਗਾ।
ਹੋਣਾ ਵੀ ਨਹੀਂ ਚਾਹੀਦਾ। ਨਾਲੇ ਮੇਰੀ ਗੱਲ ਸੁਣੋ ਡੈਡੀ, ਦਵਾਈ ਟਾਈਮ ਸਿਰ ਲੈਣੀ ਆ, ਮੈਂ ਫੋਨ ਕਰਦੀ ਰਹੂੰਗੀ ਤੇ ਪੈਸੇ ਵੀ ਪਾ ਦਿਆ ਕਰੂੰ।
ਹਾਂ, ਤੂੰ ਫੋਨ ਕਰ ਲਿਆ ਕਰੀ ਜ਼ਰੂਰ।
ਹਾਂ, ਚਲ ਮੈਂ ਡੈਡੀ ਜਾਨੀ ਆ ਫਿਰ, ਐਵੇਂ ਲੇਟ ਵਾਲਾ ਹੋ ਜਾਊਂਗੀ, ਮੈਂ ਉਹਨਾਂ ਨੂੰ ਵੀ ਫੋਨ ਕਰਨਾ ਹਲੇ।
ਜਾ ਕੇ ਮੈਨੂੰ ਫੋਨ ਕਰ ਦੀ।
ਹਾਂ, ਕਰ ਦੂੰਗੀ। ਤੁਸੀਂ ਆਪਦਾ ਧਿਆਨ ਰੱਖਿਓ, ਚੰਗਾ?
ਹਾਂ ਹਾਂ।
ਹਾਂ, ਚਾਚੀ ਨੂੰ ਮੈਂ ਕਹਤਾ ਕੋਈ ਨਾ ਰੋਟੀ ਪਾਣੀ ਕਰ ਜਾ ਕਰੂ ਆ ਕੇ।
ਠੀਕ।
ਚੰਗਾ ਡੈਡੀ, ਬਾਏ।
ਫੋਨ ਕਰਦੀ ਯਾਦ ਨਾਲ।
ਕਰ ਦੂੰਗੀ। ਜਗ੍ਹਾ ਤਾਂ ਇਹੀ ਦੱਸੀ ਸੀਗੀ, ਆਹੀ ਲੱਗਦਾ ਮੈਨੂੰ ਤਾਂ ਟੈਂਕੀ ਜੀ। ਚੱਲ ਦੇਖਦੇ ਹਾਂ ਜਾ ਕੇ। ਆਹ ਕਿਹੋ ਜਿਹੀ ਜਗ੍ਹਾ ਤੇ ਬੁਲਾ ਲਿਆ। ਦਫ਼ਤਰ ਤਾਂ ਕੋਈ ਦਿੰਦਾ ਨਹੀਂ ਮੈਨੂੰ ਇੱਥੇ, ਤਾਂ ਜੰਗਲ ਜਿਹਾ ਹੀ ਆ। ਪਰ ਐਡਰੈਸ ਤਾਂ ਇਹੀ ਦੱਸਿਆ ਸੀ। ਮੈਂ ਕਰਦੀ ਹਾਂ, ਫੋਨ ਕਰ ਲੈਂਦੀ ਸਰ ਨੂੰ। ਤੁ- ਤੁਸੀਂ ਕੌਣ?
ਤੁਸੀਂ ਸੀਰਤ?
ਹਾਂ, ਹਾਂਜੀ।
ਦਾਸ ਨੂੰ ਮੇਸ਼ੀ ਕਹਿੰਦੇ ਨੇ, ਮੈਂ ਹੀ ਬੁਲਾਇਆ ਸੀ ਤੁਹਾਨੂੰ।
ਅ, ਤੁਸੀਂ ਅ, ਕਿੱਥੇ ਆ ਦਫ਼ਤਰ ਆਪਣਾ?
ਦਫ਼ਤਰ ਆਪਣਾ ਆ ਜਗ੍ਹਾ ਟੱਪਦੇ ਸਾਹਮਣੇ ਹੀ ਹੈ। ਆਜੋ, welcome. ਤੁਹਾਨੂੰ ਮੈਂ ਨਾਲ ਲੈ ਕੇ ਚੱਲਦਾ।
ਹਾਂਜੀ, ਚਲੋ।
ਆਜੋ ਆਜੋ।
ਸਰ, ਇਹ ਕਿਵੇਂ ਦਾ ਰਸਤਾ? ਤੁਸੀਂ ਕਿੱਥੇ ਲੈ ਕੇ ਚੱਲੇ ਹੋ?
ਉਹ ਮੈਡਮ, ਤੁਸੀਂ ਟੈਨਸ਼ਨ ਨਾ ਲਓ, ਇਹ ਅਸਲ ਦੇ ਵਿੱਚ ਇਸ ਤਰ੍ਹਾਂ ਦਾ ਰਸਤਾ ਆ, ਘਬਰਾਓ ਨਾ ਤੁਸੀਂ। ਆ ਨਾਲ ਹੀ ਆਪਣਾ ਦਫ਼ਤਰ ਹੈ, ਬਸ ਲੰਘੇ ਆ।
ਅੱਛਾ ਜੀ।
ਆਜੋ ਆਜੋ।
ਉਫ।
ਆਜੋ ਆਜੋ, ਧਿਆਨ ਨਾਲ ਮੈਂ।
ਸਰ, ਇਹ ਕਿਵੇਂ ਦਾ ਦਾ
ਉਹ ਮੈਡਮ, ਡਰੋ ਨਾ ਤੁਸੀਂ ਪਲੀਜ਼। ਇੱਕ ਮਿੰਟ ਵਾਸਤੇ ਜਾ ਸਕਦਾ? ਕਦੇ ਕਦੇ ਹੋ ਜਾਂਦਾ ਥੋੜਾ ਜਿਹਾ ਨਾ ਸ਼ੂਗਰ ਦੀ ਪ੍ਰੋਬਲਮ ਕਰਕੇ। ਤੁਸੀਂ ਵੇਟ ਕਰੋ।
ਹਾਂਜੀ, ਕੋਈ ਨਾ।
ਬਸ ਆ ਗਿਆ ਮੈਂ।
ਕਿ- ਕਿਵੇਂ ਦੀ ਜਗ੍ਹਾ ਤੇ ਡਰ ਵੀ ਬਹੁਤ ਲੱਗ ਰਿਹਾ।
ਸੀਰਤ, ਕਹਾਣੀ ਤਾਂ ਤਾਂ ਸੋਹਣੀ ਬਣਾਈ ਹੈ। ਜੇ ਕੋਈ ਹੋਰ ਹੁੰਦਾ ਨਾ ਤਾਂ ਯਕੀਨ ਕਰ ਵੀ ਲੈਂਦਾ, ਪਰ ਮੈਂ ਨਹੀਂ। ਤੇ ਇੱਕ ਸਾਫ਼ ਜੀ ਗੱਲ ਹੈ, ਅੱਖੀਂ ਦੇਖ ਕੇ ਜ਼ਹਿਰ ਨਹੀਂ ਖਾਧਾ ਜਾਂਦਾ। ਜੇ ਤੇਰੀ ਕਹਾਣੀ ਸੱਚੀ ਹੈ ਨਾ ਤਾਂ ਪ੍ਰੂਫ ਕਰ।
ਪਰ ਪ੍ਰੂਫ ਤਾਂ ਤਾਂ ਹੀ ਹੋਊਗਾ ਨਾ ਜੇ ਮੇਰੇ ਵਾਂਗੂ ਕੋਈ ਕੁੜੀ ਹੋਰ ਜਾਲ 'ਚ ਫਸਣਾ ਚਾਹੂਗੀ, ਕੰਮ ਦੀ ਲੋੜ ਹੋਊਗੀ। ਤੁਸੀਂ ਇੱਦਾਂ ਕਰੋ, ਮੈਨੂੰ ਆਪਦਾ ਫੋਨ ਦਿਓ,
ਕਿਉਂ?
ਮੈਂ ਤੁਹਾਡੇ ਫੋਨ ਤੋਂ ਫੋਨ ਕਰਦੀ ਹਾਂ, ਤੁਸੀਂ ਦੇਖ ਲਿਓ ਕਿਵੇਂ ਗੱਲ ਕਰਦਾ ਤੇ ਤੁਹਾਨੂੰ ਸਾਰੀ ਸੱਚਾਈ ਆਪੇ ਪਤਾ ਲੱਗ ਜੂਗੀ। ਜੇ ਮੈਂ ਆਪਦੇ ਫੋਨ ਤੋਂ ਫੋਨ ਕਰੂੰਗੀ ਨਾ, ਤੁਹਾਨੂੰ ਨੰਬਰ ਦੀ ਪਛਾਣ ਆ ਜੂਗੀ। ਹੈਲੋ,
ਹੈਲੋ।
ਅ, ਹਾਂਜੀ, ਮੇਸ਼ੀ ਗੱਲ ਕਰ ਰਹੇ ਹੋ?
ਹਾਂਜੀ ਮੈਮ, ਮੇਸ਼ੀ ਗੱਲ ਕਰਦਾ ਪਿਆ।
ਅ, ਹਾਂਜੀ ਸਰ, ਮੈਨੂੰ ਨਾ ਕੰਮ ਦੀ ਲੋੜ ਸੀ।
ਅੱਛਾ, ਪਹਿਲਾਂ ਤੁਸੀਂ ਮੈਨੂੰ ਇਹ ਗੱਲ ਦੱਸੋ ਕਿ ਤੁਹਾਨੂੰ ਨੰਬਰ ਕਿੱਥੋਂ ਮਿਲਿਆ?
ਨੰਬਰ ਤਾਂ ਸਰ ਮਿਲ ਹੀ ਜਾਂਦਾ ਜਦੋਂ ਕੰਮ ਦੀ ਲੋੜ ਹੋਵੇ।
ਇਹ ਤਾਂ ਗੱਲ ਤੁਹਾਡੀ ਬਿਲਕੁਲ ਠੀਕ ਹੈ, ਪਰ ਸਾਡੇ ਨਾਲ ਕੰਮ ਕਰਨਾ ਬਹੁਤ ਸੌਖਾ ਨਹੀਂ ਆ।
ਹਾਂਜੀ। ਨਹੀਂ ਨਹੀਂ ਸਰ, ਕੋਈ ਵੀ ਕੰਮ ਹੋਵੇ ਮੈਂ ਕਰ ਲੂੰਗੀ।
ਚਲੋ ਜੇ ਤੁਸੀਂ ਤਿਆਰ ਜੇ ਤਾਂ ਮੈਂ ਤੁਹਾਨੂੰ ਲੋਕੇਸ਼ਨ ਭੇਜ ਦਿੰਦਾ, welcome, ਆ ਜਾਓ। ਜੀ ਆਇਆਂ ਨੂੰ।
ਹਾਂਜੀ, ਤੁਸੀਂ ਮੈਨੂੰ ਐਡਰੈਸ WhatsApp ਕਰ ਦਿਓ ਸਰ।
ਮੈਂ ਹੁਣੇ ਕਰ ਦਿੰਦਾ, ਓਕੇ।
ਠੀਕ ਹੈ ਜੀ। ਲੋਕੇਸ਼ਨ ਭੇਜ ਦੇਣਗੇ ਉਹ, ਜਿਹੜੀ ਲੋਕੇਸ਼ਨ 'ਤੇ ਬੁਲਾਉਣਗੇ ਤੁਸੀਂ ਨਾਲ ਚੱਲੋ, ਤੁਹਾਨੂੰ ਸਾਰੀ ਸੱਚਾਈ ਪਤਾ ਲੱਗ ਜੂ।
ਦੱਸ ਦੀ ਜਿੱਥੇ ਵੀ ਬੁਲਾਇਆ।
ਠੀਕ ਆ।
ਅੱਛਾ ਮੈਡਮ ਜੀ, ਆ ਗਏ ਤੁਸੀਂ,
ਹਾਂਜੀ, ਮੈਨੂੰ ਕੰਮ ਦੀ ਬਹੁਤ ਜ਼ਿਆਦਾ ਲੋੜ ਸੀ, ਤਾਂ ਕਰਕੇ ਵੇਟ ਨਹੀਂ ਹੋਈ।
ਪਰ ਸਾਡੇ ਕੰਮ 'ਚ ਨਾ ਸ਼ਕਲਾਂ ਦੇ ਮੁੱਲ ਪੈਂਦੇ ਨੇ। ਪਹਿਲਾਂ ਆਪਣੀ ਸ਼ਕਲ ਤਾਂ ਦਿਖਾਓ।
ਦਿਖਾ ਦਿੰਦੀ ਹਾਂ ਸਰ, ਸਬਰ ਤਾਂ ਰੱਖੋ।
ਸਬਰ ਤਾਂ ਹੁੰਦਾ ਨਹੀਂ, ਇਸ ਕਰਕੇ ਕਹਿ ਰਿਹਾ ਸੀ। ਤੂੰ? ਅੱਛਾ, ਮੈਨੂੰ ਇਸੇ ਕਰਕੇ ਲੱਗਦਾ ਪਿਆ ਸੀ ਕਿ ਆਵਾਜ਼ ਕੁਝ ਜਾਨੀ ਪਹਿਚਾਨੀ ਜੀ ਆ। ਤੇਰਾ ਦਿਮਾਗ ਤਾਂ ਨਹੀਂ ਫਿਰ ਗਿਆ? ਮਸਾ ਮਸਾ ਤਾਂ ਤੂੰ ਮੇਰੇ ਜਾਲ ਦੇ ਵਿੱਚੋਂ ਨਿਕਲ ਕੇ ਗਈ ਸੀ, ਫਿਰ ਤੈਨੂੰ ਕਿਹਨੇ ਕਹਿ ਦਿੱਤਾ ਇੱਥੋਂ ਤੱਕ ਆਉਣ ਲਈ?
ਮੈਂ ਕਿਸੇ ਦੇ ਕਹੇ 'ਤੇ ਤਾਂ ਆਉਂਦੀ ਨਹੀਂ।
ਅੱਛਾ, ਫਿਰ ਕੋਈ ਤੇਰੀ ਚਾਲ ਹੋਊਗੀ।
ਇਹ ਚਾਲਾਂ ਤਾਂ ਛੋਟੇ ਮੋਟੇ ਲੋਕ ਚੱਲਦੇ ਆ।
ਅੱਛਾ।
ਮੇਰੀ ਕੋਈ ਚਾਲ ਨਹੀਂ। ਹੁਣ ਤਾਂ ਤੂੰ ਨਤੀਜੇ ਹੀ ਦੇਖੇਂਗਾ।
ਨਤੀਜਾ ਤਾਂ ਮੈਂ ਫਿਰ ਦੇਖੂੰਗਾ ਨਾ, ਜੇ ਤੂੰ ਇੱਥੇ ਰਹੇਂਗੀ। ਚੱਲ ਮੇਰੇ ਨਾਲ।
ਛੱਡ ਮੈਨੂੰ।
ਤੇ ਮੈਂ ਕਹਿੰਦਾ ਚੱਲ।
ਛੱਡ।
ਨਾ ਸਾਲਿਓ, ਲੋਕਾਂ ਦੀਆਂ ਮਜਬੂਰ ਕੁੜੀਆਂ ਨੂੰ ਪੈਸੇ ਦਾ ਲਾਲਚ ਤੈਨੂੰ।
ਲਾਡੀ, ਲਾਡੀ, ਆਹ! ਲਾਡੀ, ਆਹ, ਲਾਡੀ।
ਸੀਰਤ, ਸੀਰਤ ਠੀਕ ਹੈ? ਬਚ ਗਿਆ ਸਾਲ।
ਭੱਜ ਗਿਆ।
ਕੋਈ ਨਾ, ਤੂੰ ਠੀਕ ਹੈ ਨਾ? ਹੁਣ ਤਾਂ ਆਪਾਂ ਫੇਰ ਵੀ ਲੱਭ ਲਾਂਗੇ।
ਲਾਡੀ, ਹੁਣ ਤਾਂ ਤੈਨੂੰ ਯਕੀਨ ਆ ਗਿਆ ਨਾ?
ਹਾਂ ਸੀਰਤ, ਹੁਣ ਮੈਨੂੰ ਤੇਰੇ ਤੇ ਯਕੀਨ ਹੈ।
ਲਾਡੀ, ਮੈਨੂੰ ਤਾਂ ਤੂੰ ਬਚਾ ਲਿਆ, ਪਰ ਉੱਥੇ ਬਹੁਤ ਕੁੜੀਆਂ ਨੇ ਜਿਹੜੀਆਂ ਇਹਨਾਂ ਕੋਲ ਫਸੀਆਂ ਹੋਈਆਂ ਨੇ। ਆਪਾਂ ਨੂੰ ਉਹਨਾਂ ਨੂੰ ਵੀ ਕਢਵਾਉਣਾ ਹੋਊ, ਇਹਨਾਂ ਦੇ ਖਿਲਾਫ ਕੰਪਲੇਂਟ ਕਰਨੀ ਪਊਗੀ। ਪਤਾ ਨਹੀਂ ਕਿੰਨੀਆਂ ਕੁ ਕੁੜੀਆਂ ਦੀ ਜ਼ਿੰਦਗੀ ਖਰਾਬ ਕਰ ਚੁੱਕੇ ਨੇ ਇਹ।
ਤੂੰ ਫਿਕਰ ਨਾ ਕਰ ਸੀਰਤ, ਆਪਾਂ ਜੋ ਬਣਦਾ ਹੋਇਆ ਕਰਾਂਗੇ। ਬਾਕੀ ਮੈਨੂੰ ਮਾਫ ਕਰ ਦੀ ਯਾਰ, ਮੈਂ ਤੇਰੇ ਤੇ ਪਹਿਲਾਂ ਯਕੀਨ ਨਹੀਂ ਕੀਤਾ। ਪਤਾ ਨਹੀਂ ਤਾਂ ਕਿੰਨੇ ਕੁ ਦੁੱਖ ਝੱਲੇ ਨੇ।
ਕੋਈ ਗੱਲ ਨਹੀਂ ਲਾਡੀ, ਜੇ ਤੁਹਾਡੀ ਜਗ੍ਹਾ ਤੇ ਕੋਈ ਹੋਰ ਹੁੰਦਾ ਨਾ, ਇੱਕ ਟਾਈਮ ਲਈ ਉਹ ਵੀ ਇਹੀ ਸੋਚਦਾ। ਤੇ ਮੈਂ ਤੁਹਾਨੂੰ ਇੱਕ ਗੱਲ ਕਹਿਣੀ ਸੀ।
ਹਾਂ।
ਇਸ ਗੱਲ ਬਾਰੇ ਨਾ ਮੈਂ ਡੈਡੀ ਨੂੰ ਨਹੀਂ ਸੀ ਦੱਸਿਆ, ਕਿਉਂਕਿ ਤੁਹਾਨੂੰ ਪਤਾ ਹੀ ਆ ਉਹ ਹਾਰਟ ਪੇਸ਼ੈਂਟ ਨੇ। ਜੇ ਉਹਨਾਂ ਨੂੰ ਇਹ ਗੱਲ ਦਾ ਪਤਾ ਲੱਗਦਾ ਤਾਂ ਕੁਝ ਵੀ ਹੋ ਸਕਦਾ ਸੀ।
ਕੋਈ ਗੱਲ ਨਹੀਂ ਸੀਰਤ, ਤੂੰ ਫਿਕਰ ਨਾ ਕਰ, ਉਹਨਾਂ ਤੱਕ ਨਹੀਂ ਪਹੁੰਚਦੀ ਇਹ ਗੱਲ। ਘਰ ਚਲੀਏ ਹੁਣ ਆਪਾਂ।
ਠੀਕ ਹੈ, ਚੱਲੀਏ। ਹੂੰ।